NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਚੋਣਾਂ ਹੋ ਕੇ ਹਟੀਆਂ ਨੇ ਤੇ ਮੋਦੀ ਸਾਹਿਬ ਨੇ ਜਿਹੜਾ ਆਪਣਾ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸਹੁੰ ਚੁੱਕ ਲਈ ਆ। ਬਹੁਤ ਸਾਰੇ ਜਿਹੜੇ ਵਿਭਾਗ ਨੇ ਵੰਡ ਦਿੱਤੇ ਗਏ ਨੇ, ਵੱਖ-ਵੱਖ ਮੰਤਰੀ ਬਣਾ ਦਿੱਤੇ ਗਏ ਨੇ। ਤੇ ਪੰਜਾਬ ਤੋਂ ਰਵਨੀਤ ਸਿੰਘ ਬਿੱਟੂ, ਭਾਵੇਂ ਉਹ ਲੁਧਿਆਣੇ ਤੋਂ ਚੋਣ ਹਾਰ ਗਏ ਨੇ, ਪਰ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਮਿਲ ਗਈ ਆ। ਤੇ ਮੈਨੂੰ ਇਵੇਂ ਲੱਗਦਾ ਵੀ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਆ, ਸੰਬੋਧਨ ਕੀਤਾ ਵਾ ਕਿ ਜਿਹੜੇ ਮੁੱਖ ਮੁੱਦੇ ਨੇ ਪੰਜਾਬ ਦੇ, ਜਿਸ ਤਰ੍ਹਾਂ ਬੰਦੀ ਸਿੰਘਾਂ ਦਾ ਮਸਲਾ ਵਾ, ਕਿਸਾਨਾਂ ਦਾ ਮਸਲਾ ਵਾ, ਹੋਰ ਪੰਜਾਬ ਦੇ ਮਸਲੇ ਆ, ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਊਗਾ। ਤੇ ਇਸ ਤਰ੍ਹਾਂ ਲੱਗ ਰਿਹਾ ਵਾ ਕਿ ਜਿਹੜੇ ਮੁੱਦੇ ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਉਠਾਉਂਦਾ ਰਿਹਾ ਵਾ, ਜੋ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਦੱਸਦਾ ਵਾ, ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਦੱਸਦਾ ਵਾ, ਤੇ ਬਿੱਟੂ ਦੀ ਜਿਹੜੀ ਉਹਨੇ ਗੱਲ ਕੀਤੀ ਆ ਹੁਣ, ਉਹ ਤੋਂ ਇਉਂ ਲੱਗਦਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਮੁੱਦੇ ਨੇ ਉਹ ਭਾਰਤੀ ਜਨਤਾ ਪਾਰਟੀ ਨੇ ਹਥਿਆ ਲੈਣੇ ਆ। ਕਿਉਂਕਿ ਬੰਦੀ ਸਿੰਘਾਂ ਦਾ ਮਸਲਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਚਿੱਠੀ ਪੱਤਰ ਵੀ ਕੀਤਾ, ਪਟੀਸ਼ਨਾਂ ਵੀ ਪਾਈਆਂ ਨੇ, ਦਸਤਖਤਾਂ ਮੁਹਿੰਮ ਵੀ ਚਲਾ ਛੱਡੀ ਆ, ਪਰ ਨਾ ਤਾਂ ਲੋਕਾਂ ਨੇ ਹੀ ਇੰਨਾ ਉਸ ਮੁੱਦੇ ਨੂੰ ਅਕਾਲੀ ਦਲ ਦੇ ਨੂੰ ਇੰਨਾ ਚੁੱਕਿਆ ਵਾ ਤੇ ਨਾ ਹੀ ਸਰਕਾਰ ਨੇ ਕੋਈ ਗੱਲ ਸੁਣੀ ਆ। ਸਰਕਾਰ ਨੇ ਜਿਵੇਂ ਕੰਨਣ ਘੇਸਲ ਮਾਰ ਛੱਡਦੇ ਆਪਾਂ ਤੇ ਕੰਨੀ ਘੇਸਲ ਮਾਰ ਛੱਡੀ ਆ, ਕੋਈ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਕਮੇਟੀ ਦੀ ਸੁਣੀ ਨਹੀਂ। ਤੇ ਜੇ ਇਹ ਮਸਲੇ ਰਵਨੀਤ ਸਿੰਘ ਬਿੱਟੂ ਹੱਲ ਕਰਨ ਦੇ ਵਿੱਚ ਕਾਮਯਾਬ ਹੋ ਸਕਦਾ ਵਾ, ਤੇ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਆ ਕਿ ਪੰਜਾਬ ਦੇ ਵਿੱਚ ਆਪਣੇ ਜਿਹੜੇ ਪੈਰ ਆ ਜਮਾਏ ਜਾਣ, ਕਿਉਂਕਿ ਬੰਦੀ ਸਿੰਘਾਂ ਦਾ ਮਸਲਾ ਬੜਾ ਵੱਡਾ ਮਸਲਾ ਵਾ, ਤੇ ਜੇ ਬੰਦੀ ਸਿੰਘ ਰਿਹਾ ਹੋ ਜਾਂਦੇ ਨੇ ਤੇ ਇਹ ਮਸਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਤੇ ਸ਼੍ਰੋਮਣੀ ਅਕਾਲੀ ਦਲ ਕੋਲੋਂ ਵੀ ਖੁੱਸ ਜਾਂਦਾ ਵਾ। ਤੇ ਦੂਸਰੀ ਸਭ ਤੋਂ ਵੱਡੀ ਗੱਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਜੇ ਮਸਲੇ ਹੱਲ ਕਰਨ ਦੇ ਵਿੱਚ ਇਹ ਮਸਲੇ ਸਾਬਤ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਆ, ਤਾਂ ਜਿਹੜੇ ਪੰਥਕ ਮੁੱਦੇ ਸੀ ਸ਼੍ਰੋਮਣੀ ਅਕਾਲੀ ਦਲ ਕੋਲੋਂ ਉਹ ਵੀ ਖੁੱਸ ਜਾਣਗੇ। ਸੋ ਲੱਗਦਾ ਇਸ ਤਰ੍ਹਾਂ ਵਾ ਕਿ ਜਿਹੜੇ ਪੰਥਕ ਮੁੱਦੇ ਨੇ, ਕਿਉਂਕਿ ਹੁਣ ਸਾਰੀਆਂ ਪਾਰਟੀਆਂ ਨੇ ਆਪੋ ਆਪਣੀ ਹਾਰ ਦਾ ਜਿਹੜਾ ਮੁਲਾਂਕਣ ਕਰਨਾ ਵਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਜਿੰਨੀ ਆਸ ਸੀ ਕਿ 400 ਪਾਰ, ਯੂਪੀ ਦੇ ਵਿੱਚ ਵੀ ਉਹਨਾਂ ਨੂੰ ਸਖਤ ਚੁਣੌਤੀ ਮਿਲੀ ਆ, ਪੰਜਾਬ ਦੇ ਵਿੱਚ ਕੋਈ ਉਹਨਾਂ ਨੂੰ ਸੀਟ ਨਹੀਂ ਮਿਲ ਸਕੀ। ਪੰਜਾਬ ਦੀ ਤਾਂ ਚਲੋ ਸੰਭਾਵਨਾ ਪਹਿਲਾਂ ਵੀ ਸੀ, ਪਰ ਹੋਰ ਵੀ ਸਟੇਟਾਂ ਦੇ ਵਿੱਚ ਤੇ ਭਾਈਵਾਲਾਂ ਦੇ ਨਾਲ ਰਲ ਕੇ ਭਾਰਤੀ ਜਨਤਾ ਪਾਰਟੀ ਨੇ ਸਰਕਾਰ ਬਣਾਈ ਆ। ਤੇ ਹੁਣ ਜਦੋਂ ਵਿਸ਼ਲੇਸ਼ਣ ਕੀਤਾ ਜਾਏਗਾ ਕਿ ਹਾਰ ਦੇ ਕਾਰਨ ਕੀ ਆ, ਇੰਨੀ ਜਿਹੜੀਆਂ ਘੱਟ ਸੀਟਾਂ bjp ਨੂੰ ਮਿਲੀਆਂ ਨੇ, ਕਿਉਂ ਮਿਲੀਆਂ ਨੇ, ਤੇ ਉਹਨਾਂ ਦੇ ਵਿੱਚ ਇਹ ਮੁੱਦੇ ਵੀ ਸਾਹਮਣੇ ਆਉਣਗੇ। ਕਿਆ ਮੁੱਦੇ, ਖਾਸ ਕਰਕੇ ਜਿਹੜਾ ਕਿਸਾਨਾਂ ਦਾ ਮਸਲਾ ਸੀਗਾ, ਉਹ ਤੋਂ bjp ਨੇ ਜਿਹੜਾ ਬੇਧਿਆਨੀ ਕਰ ਛੱਡੀ ਆ, bjp ਨੇ ਦੂਰੀ ਬਣਾ ਕੇ ਰੱਖੀ ਆ, ਜਿਹੜੇ ਕਿਸਾਨਾਂ ਦੇ ਮਸਲੇ ਸੀ ਹੱਲ ਨਹੀਂ ਕੀਤੇ, ਤੇ ਇਸ ਕਰਕੇ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਹੋਇਆ, ਕਿਉਂਕਿ ਯੂਪੀ ਦੇ ਵਿੱਚ ਵੀ ਕਿਸਾਨ ਵੱਡੀ ਗਿਣਤੀ ਦੇ ਵਿੱਚ ਨੇ। ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਸੀਗਾ, ਉਹਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਹਾਜ਼ਰੀ ਭਰਦੇ ਰਹੇ ਨੇ। ਹਰਿਆਣੇ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਿਹੜੇ ਕਿਸਾਨ ਸ਼ਾਮਲ ਸੀ, ਪੰਜਾਬ ਤਾਂ ਸ਼ਾਮਲ ਹੈ ਹੀ ਹੈ ਸੀ, ਤੇ ਇਹਨਾਂ ਸਟੇਟਾਂ ਦੇ ਵਿੱਚੋਂ ਹੀ ਜ਼ਿਆਦਾ ਚੁਣੌਤੀ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਮਿਲੀ ਆ। ਤੇ ਇਸ ਕਰਕੇ ਲੱਗਦਾ ਇਉਂ ਆ ਕਿ ਜਿਹੜੇ ਹੁਣ ਕਿਉਂਕਿ ਇੱਕ ਸੀਟ ਤਾਂ ਵੈਸੇ ਅੰਗੁਰਾਲਾ ਜੀ ਨੇ ਅਸਤੀਫਾ ਦਿੱਤਾ, ਉਹ ਤਾਂ ਚਲੋ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੇ ਐਲਾਨ ਕਰਤਾ, ਤੇ ਜਿਹੜੀਆਂ ਦੂਸਰੀਆਂ ਸੀਟਾਂ ਖਾਲੀ ਹੋਣੀਆਂ ਨੇ ਉਹਦੇ ਤੇ ਵੀ ਜਿਹੜੀ ਹੁਣ ਐਮਐਲਏ ਦੀਆਂ ਚੋਣ ਹੋਣੀ ਆ ਜਲਦੀ, ਤੇ ਉਹਦੇ ਉੱਤੇ ਵੀ ਘਮਸਾਨ ਹੋਣਾ ਵਾ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਵਿੱਚ ਜਿਹੜੇ ਆਪਣੇ ਉਮੀਦਵਾਰ ਖੜ੍ਹੇ ਕਰਨੇ ਨੇ, ਤੇ ਇੱਕ ਆਮ ਆਦਮੀ ਪਾਰਟੀ ਵਾਸਤੇ ਵੀ ਬੜਾ ਵੱਡਾ ਚੈਲੰਜ ਹੋਊਗਾ ਕਿ ਹੁਣ ਏਡੀ ਜਲਦੀ ਉਹ ਜਿਹੜੇ ਐਮਐਲਏ ਦੀਆਂ ਸੀਟਾਂ ਉਹ ਜਿੱਤਦੀ ਆ, ਜਾਂ ਜਿਹੜੇ ਪਹਿਲੇ ਪਾਰਟੀ ਦੀਆਂ ਸੀਟਾਂ ਸੀਗੀਆਂ ਉਹ ਉਹਨਾਂ ਨੂੰ ਬਣਾਈ ਰੱਖਦੇ ਆ ਜਾਂ ਨਹੀਂ ਰੱਖਦੇ, ਇਹ ਕਿਸ ਪਾਸੇ ਨੂੰ ਜਿਹੜੇ ਪੰਜਾਬ ਦੀਆਂ ਚੋਣਾਂ ਦਾ ਰੁਝਾਨ ਜਾਏਗਾ, ਇਹ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਕੋਲੋਂ ਪੰਥਕ ਮੁੱਦੇ ਖੋਹ ਲੈਣਾ ਚਾਹੁੰਦੀ ਆ, ਤਾਂ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਇੱਕ ਹਿਸਾਬ ਦੀਆਂ ਜੜ੍ਹਾਂ ਲਾਈਆਂ ਜਾਣ, ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਆਧਾਰ ਆ ਭਾਰਤੀ ਜਨਤਾ ਪਾਰਟੀ ਦਾ ਵਧਾਇਆ ਜਾਏ। ਇਹ ਕੋਸ਼ਿਸ਼ ਹੋਏਗੀ ਰਵਨੀਤ ਸਿੰਘ ਬਿੱਟੂ ਦੀ ਤੇ ਸਾਰੀ ਭਾਰਤੀ ਜਨਤਾ ਪਾਰਟੀ ਦੀ। ਮੈਨੂੰ ਲੱਗਦਾ ਇਹਦੇ ਮੁਤਾਬਕ ਹੀ ਜਿਹੜੀਆਂ ਸਾਰੀਆਂ ਗਤੀਵਿਧੀਆਂ ਨੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਹਰੇਕ ਪਾਰਟੀ ਚਾਹੁੰਦੀ ਆ ਕਿ ਮੇਰਾ ਵੱਧ ਤੋਂ ਵੱਧ ਜਿਹੜਾ ਆਧਾਰ ਆ ਸਾਡਾ ਵਧੇ, ਤੇ ਇਸੇ ਤਹਿਤ ਹੀ ਇਹ ਸਾਰੀਆਂ ਜਿਹੜੀਆਂ ਕਾਰਵਾਈਆਂ, ਕਿਉਂਕਿ ਪੰਜਾਬ ਦੀ ਜਿਹੜੀ ਆਪਾਂ ਕਰੀਮ ਕਹਿ ਸਕਦੇ ਹਾਂ, ਕਾਫੀ ਜਿਹੜੇ ਸਿੱਖ ਲੀਡਰ ਸੀਗੇ ਉਹਨਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਆਪਣੇ ਨਾਲ ਜੋੜਨ ਦੇ ਵਿੱਚ ਕਾਮਯਾਬ ਰਹੀ ਆ। ਤੇ ਸੰਧੂ ਸਮੁੰਦਰੀ, ਜਿਨ੍ਹਾਂ ਦੇ ਦਾਦਾ ਜੀ ਦਾ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਚੰਗਾ ਰੋਲ ਆ, ਵਧੀਆ ਰੋਲ ਆ, ਉਹਨਾਂ ਨੂੰ ਵੀ ਅੰਮ੍ਰਿਤਸਰ ਤੋਂ ਤਾਂ ਹੀ ਲੈ ਕੇ ਆਏ ਨੇ ਕਿ ਪੰਜਾਬੀਆਂ ਦੇ ਵਿੱਚ ਜਿਹੜੀ bjp ਦੀ ਸ਼ਾਖ ਆ ਉਹ ਵਧਾਈ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਮਸਲੇ ਹੱਲ ਹੁੰਦੇ ਨੇ, ਬਿੱਟੂ ਜੀ ਕੀ ਮਸਲੇ ਪੰਜਾਬ ਦੇ ਹੱਲ ਕਰਨ ਦੇ ਵਿੱਚ ਕਾਮਯਾਬ ਹੁੰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।